ਜੀ ਮਹਾਰਾਜ ਜੀ, ਠੀਕ ਠਾਕ?
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਡਾਕਟਰ ਗਾਂਧੀ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ।
ਇੱਥੇ ਆਓ ਮੇਰੇ ਨੇੜੇ, ਅੱਗੇ ਆਓ ਤੁਸੀਂ, ਇੱਥੇ ਆਓ ਨਾ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ।
ਲਾ ਦਿਓ ਨਾਰੇ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ, ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ, ਸਰਦਾਰ ਦਰਬਾਰਾ ਸਿੰਘ ਜੀ ਬਾਣਵਾਲਾ ਜਿੰਦਾਬਾਦ।
ਪ੍ਰਧਾਨ ਜੀ, ਅੱਜ ਲੱਡੂ ਵੰਡੇ ਜਾ ਰਹੇ ਨੇ, ਕਿਸ ਖੁਸ਼ੀ 'ਚ ਲੱਡੂ ਵੰਡੇ ਨੇ ਤੇ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅੱਜ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਲੋਕ ਸਭਾ ਹਲਕਾ ਪਟਿਆਲਾ ਲਈ ਇੱਕ ਬੇਦਾਗ, ਗਰੀਬਾਂ, ਮਜ਼ਲੂਮਾਂ ਤੇ ਆਮ ਲੋਕਾਂ ਦਾ ਮਸੀਹਾ ਡਾਕਟਰ ਧਰਮਵੀਰ ਗਾਂਧੀ ਨੂੰ ਉਮੀਦਵਾਰ ਐਲਾਨਿਆ ਗਿਆ। ਉਹ ਇੱਕ ਇਮਾਨਦਾਰ ਸ਼ਖਸੀਅਤ ਦੇ ਮਾਲਕ ਨੇ। ਸੋ ਕਾਂਗਰਸ ਪਾਰਟੀ ਖਾਸ ਤੌਰ ਤੇ ਹਲਕਾ ਸ਼ੁਤਰਾਣਾ ਦੇ ਵਿੱਚ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ ਕਿ ਡਾਕਟਰ ਗਾਂਧੀ ਨੂੰ ਲੋਕ ਸਭਾ ਹਲਕਾ ਪਟਿਆਲਾ ਦੇ ਲਈ ਉਮੀਦਵਾਰ ਬਣਾਇਆ ਗਿਆ। ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਹਲਕਾ ਸ਼ੁਤਰਾਣਾ ਦੀ ਇੱਥੇ ਹਾਜ਼ਰ ਹੈ। ਅਸੀਂ ਉਹਨਾਂ ਨੂੰ ਉਮੀਦਵਾਰ ਬਣਾਉਣ ਦੀ ਖੁਸ਼ੀ ਦੇ ਵਿੱਚ ਅੱਜ ਲੱਡੂਆਂ ਦਾ ਜਿਹੜਾ ਪ੍ਰਸ਼ਾਦ ਆ ਸੰਗਤ ਦੇ ਵਿੱਚ ਵੰਡ ਰਹੇ ਹਾਂ ਔਰ ਸਾਰਿਆਂ ਨੇ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਵੱਧ ਚੜ੍ਹ ਕੇ ਇਲੈਕਸ਼ਨ ਕੈਂਪੇਨ ਦੇ ਵਿੱਚ ਹਿੱਸਾ ਲਵਾਂਗੇ ਤੇ ਡਾਕਟਰ ਗਾਂਧੀ ਨੂੰ ਹਲਕਾ ਸ਼ੁਤਰਾਣਾ ਤੋਂ ਵੱਡੀ ਲੀਡ ਦੇ ਕੇ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਾਂਗੇ।
ਵਿਰੋਧੀ ਧੜਾ ਜਿਹੜਾ ਨਾਲ ਇੱਥੇ ਪਾਤੜਾਂ 'ਚ ਖੜਾ ਹੋਇਆ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਲੋਕਤੰਤਰ ਹੈ, ਇੰਡੀਅਨ ਨੈਸ਼ਨਲ ਕਾਂਗਰਸ ਬਹੁਤ ਵੱਡੀ ਪਾਰਟੀ ਆ ਔਰ ਲੋਕਤੰਤਰੀ ਜਿਹੜੀਆਂ ਮਾਨਤਾਵਾਂ ਨੇ ਉਹਨੂੰ ਅਸੀਂ ਪੂਰੀ ਮਾਨਤਾ ਦਿੰਦੇ ਹਾਂ। ਜਦੋਂ ਕੋਈ ਪਾਰਟੀ ਦੇ ਵਿੱਚ ਵਿਰੋਧ ਦੀ ਤੁਸੀਂ ਜਿਸ ਤਰ੍ਹਾਂ ਗੱਲ ਕਰਦੇ ਹੋ, ਕੋਈ ਗੱਲ ਉੱਠਦੀ ਆ, ਤਾਂ ਲੋਕਤੰਤਰ ਦੇ ਵਿੱਚ ਇਹ ਇਹਨੂੰ ਬਿਲਕੁਲ ਪ੍ਰੋਪਰ ਜਗ੍ਹਾ ਦਿੱਤੀ ਜਾਂਦੀ ਹੈ। ਸੋ ਜੇ ਕੋਈ ਮਿੱਤਰ, ਕੋਈ ਸੱਜਣ, ਕੋਈ ਸਾਡਾ ਵਰਕਰ ਇਸ ਤਰ੍ਹਾਂ ਮਹਿਸੂਸ ਕਰਦਾ ਹੋਊਗਾ, ਅਸੀਂ ਉਹਦੇ ਨਾਲ ਗੱਲਬਾਤ ਕਰ ਲਾਂਗੇ, ਬੈਠ ਕੇ ਸਾਰਾ ਮਸਲੇ ਨੂੰ ਅਸੀਂ ਹੱਲ ਕਰਾਂਗੇ।
ਹਾਂਜੀ, ਕਿਵੇਂ ਦੇਖਦੇ ਹੋ ਅੱਜ ਦੇ ਪ੍ਰੋਗਰਾਮ ਨੂੰ ਜਿਹੜਾ ਅੱਜ ਐਲਾਨ ਹੋਇਆ ਧਰਮਵੀਰ ਗਾਂਧੀ ਦਾ ਉਮੀਦਵਾਰ ਬਣਾਇਆ?
ਬਹੁਤ ਹੀ ਲੋਕਾਂ ਦੇ ਵਿੱਚ ਖੁਸ਼ੀ ਹੈ ਸਾਡੀ ਕਾਂਗਰਸ ਪਾਰਟੀ ਦੇ ਧਰਮਵੀਰ ਗਾਂਧੀ ਜੀ ਔਰ ਸਾਬਕਾ ਮੁੱਖ ਮੰਤਰੀ ਚੰਨੀ ਜੀ, ਖਹਿਰਾ ਸਾਹਿਬ, ਸਿੱਧੂ ਸਾਹਿਬ ਨੂੰ ਔਰ ਦੋ ਮੌਜੂਦਾ ਐਮਪੀ ਔਜਲਾ ਸਾਹਿਬ ਤੇ ਸਰਦਾਰ ਅਮਰ ਸਿੰਘ ਨੂੰ ਟਿਕਟ ਦਿੱਤੀ ਹੈ। ਅਸੀਂ ਉਹਨਾਂ ਦੀ ਖੁਸ਼ੀ ਦੇ ਵਿੱਚ ਹੀ ਅੱਜ ਇਹ ਜੋ ਪਾਤੜਾਂ ਦੇ ਵਿੱਚ, ਪਾਤੜਾਂ ਸ਼ਹਿਰ, ਸਾਰੇ ਇਲਾਕੇ, ਹਲਕਾ ਸ਼ੁਤਰਾਣਾ ਦੇ ਵਿੱਚ ਲੱਡੂਆਂ ਦੇ ਪ੍ਰਸ਼ਾਦ ਹੈ ਜੋ ਛਕਾਇਆ ਜਾ ਰਿਹਾ ਹੈ ਔਰ ਉਮੀਦ ਕਰਦੇ ਹਾਂ ਕਿ ਸਾਰੀ ਸੰਗਤ ਜਿਹੜੀ ਹੈ ਉਹ ਵੱਧ ਚੜ੍ਹ ਕੇ ਧਰਮਵੀਰ ਗਾਂਧੀ ਜੀ ਦਾ ਸਾਥ ਦੇਵੇਗੀ।
ਡਾਕਟਰ ਗਾਂਧੀ ਜੀ ਦੀ ਟਿਕਟ ਮਿਲਣ ਤੇ ਬਹੁਤ ਖੁਸ਼ੀ ਹੈ। ਬੇਦਾਗ ਇਨਸਾਨ ਨੇ। ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਪਾਤੜਾਂ ਸ਼ਹਿਰ ਵੱਲੋਂ ਸਾਡੀ ਜੋ ਜ਼ਿੰਮੇਵਾਰੀ ਲਾਈ ਹੋਈ ਹੈ, ਸ਼ਹਿਰ ਵੱਲੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਵਾਂਗੇ। ਬੇਦਾਗ ਇਨਸਾਨ ਨੇ, ਬਹੁਤ ਸੇਵਾ ਕਰਦੇ।
ਬਹੁਤ ਹੀ ਖੁਸ਼ੀ ਦਾ ਦਿਨ ਹੈ। ਧਰਮਵੀਰ ਗਾਂਧੀ ਜਿਹੜੇ ਡਾਕਟਰ ਸਾਹਿਬ ਪਹਿਲੋਂ ਵੀ ਉਹ ਐਮਪੀ ਰਹਿ ਚੁੱਕੇ ਨੇ ਔਰ ਉਸ ਐਮਪੀ ਰਹਿੰਦਿਆਂ ਵੀ ਉਹਨਾਂ ਬਾਰਾਂ ਸੌ ਪਿੰਡ ਦੇ ਵਿੱਚ ਉਹਨਾਂ ਨੇ ਟੱਚ ਵੀ ਕੀਤਾ, ਸ਼ਹਿਰਾਂ ਦੇ ਵਿੱਚ ਵੀ ਟੱਚ ਕੀਤਾ। ਅੱਜ ਬੜੀ ਇਲਾਕੇ ਦੇ ਖੁਸ਼ੀ ਦੀ ਲਹਿਰ ਹੈ, ਉਹਨਾਂ ਨੂੰ ਟਿਕਟ ਮਿਲੀ ਹੈ ਔਰ ਆਸ ਕਰਦੇ ਹਾਂ ਕਿ ਜਿਹੜੇ ਅੱਛੇ ਦਿਨ ਨੇ, ਡਾਕਟਰ ਗਾਂਧੀ ਬਣ ਕੇ ਉਹ ਦੁਬਾਰਾ ਇਸ ਪੰਜਾਬ ਦੇ ਵਿੱਚ ਆਉਣਗੇ। ਇਹੋ ਜਿਹੀਆਂ ਜਿਹੜੇ ਸ਼ਖਸੀਅਤਾਂ ਨੇ, ਉਹਨਾਂ ਨੂੰ ਟਿਕਟਾਂ ਮਿਲਣ ਦੀ ਖੁਸ਼ੀ ਦੇ ਵਿੱਚ ਅੱਜ ਪਾਤੜਾਂ ਦੇ ਵਿੱਚ ਲੱਡੂ ਵੰਡੇ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।